ਤੇ ਨਾਲ ਹੀ ਜਿਹੜਾ ਹੈਗਾ ਤੁਹਾਨੂੰ ਕੁਛ ਅਸੀਂ ਪ੍ਰੈਕਟੀਕਲੀ ਮੈਜਿਕ ਕਰਕੇ ਦਿਖਾਵਾਂਗੇ। ਉਹਦੇ ਪਿੱਛੇ ਦੱਸਾਂਗੇ ਵੀ ਸਾਇੰਸ ਕਿਵੇਂ ਕੰਮ ਕਰਦੀ ਹੈ ਵਹਿਮਾਂ, ਭਰਮਾਂ, ਅੰਧ ਵਿਸ਼ਵਾਸਾਂ ਦੇ ਪ੍ਰਤੀ। ਅੱਜ ਜਦੋਂ ਅਸੀਂ ਗੱਲ ਕਰਦੇ ਹਾਂ ਸਾਡੇ ਸਮਾਜ ਦੀ, ਸਾਡੇ ਲੋਕਾਂ ਦੀ, ਗੱਲ ਕਰਦੇ ਹਾਂ ਸਮੇਂ ਦੀ, ਤਾਂ ਅੱਜ ਵਿਗਿਆਨ ਦਾ ਯੁੱਗ ਹੈ, ਸਾਇੰਸ ਦਾ ਯੁੱਗ ਹੈ। ਅੱਜ ਵਿਗਿਆਨ ਸਿਖਰਾਂ ਤੇ ਹੈ। AI ਵਰਗੇ ਐਪ ਜਿਹੜੀ ਲਾਂਚ ਹੋਈ ਹੈ, AI ਦਾ ਨਾਮ ਤਾਂ ਸਭ ਨੇ ਸੁਣਿਆ, ਪਰ ਉਹ ਇੱਕ ਵਿਗਿਆਨ ਦਾ ਇੰਨਾ ਸਿਖਰ ਹੈ ਕਿ ਉਹਦੇ ਨਾਲ ਬਹੁਤ ਸਾਰੇ ਕੰਮ ਕੀਤੇ ਜਾ ਸਕਦੇ ਨੇ ਔਰ ਕੀਤੇ ਜਾ ਰਹੇ ਆ ਹਰ ਖੇਤਰ ਦੇ ਵਿੱਚ। ਪਰ ਅਫਸੋਸਨਾਕ ਪੱਖ ਇਹ ਹੈ ਕਿ ਜਿਨ੍ਹਾਂ ਨੇ ਇਹਨੂੰ ਵਿਕਸਿਤ ਕੀਤਾ, ਜਿਹੜੇ ਵਿਕਸਿਤ ਦੇਸ਼ ਇਸ ਨੂੰ ਵਰਤ ਰਹੇ ਨੇ, ਇਸ ਤੋਂ ਫਾਇਦਾ ਉਠਾ ਰਹੇ ਨੇ, ਪਰ ਸਾਡੇ ਦੇਸ਼ ਦੇ ਵਿੱਚ ਕੀ ਹੋ ਰਿਹਾ ਹੈ ਕਿ ਇਸ ਦਾ ਸਹਾਰਾ ਲੈ ਕੇ ਸਾਡੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਸਾਡੇ ਲੋਕਾਂ ਦੀ ਮਾਨਸਿਕ ਚੇਤਨਾ ਨੂੰ ਖੁੰਢਾ ਕੀਤਾ ਜਾਂਦਾ ਹੈ, ਕਿਉਂਕਿ ਇਹੋ ਜਿਹੀਆਂ ਕਰਾਮਾਤੀ, ਇਹੋ ਜਿਹੀਆਂ ਚਮਤਕਾਰੀ ਵੀਡੀਓ ਬਣਾ ਬਣਾ ਕੇ AI ਦੇ ਰਾਹੀਂ ਸਾਡੇ ਲੋਕਾਂ ਦੇ ਜਿਹੜਾ ਹੈਗਾ ਫੋਨਾਂ ਦੇ ਵਿੱਚ ਪਰੋਸ ਦਿੱਤਾ ਜਾਂਦਾ ਹੈ ਤੇ ਫਿਰ ਉਹਨੂੰ ਵੇਖ ਕੇ ਸਾਡੇ ਲੋਕ ਜਿਹੜੇ ਹੈਗੇ ਆ ਗੁੰਮਰਾਹ ਹੁੰਦੇ ਆ। ਅੱਜ ਬੜਾ ਕੁਛ ਇਹੋ ਜਿਹਾ ਪਿਆ ਹੈ, ਜਦੋਂ ਅਸੀਂ ਵਿਗਿਆਨ ਦੀ ਗੱਲ ਕਰਦੇ, ਗੱਲ ਤਾਂ ਵਿਗਿਆਨ ਦੀ ਕਰਦੇ ਹਾਂ, ਵਿਗਿਆਨ ਨੂੰ ਵਰਤਦੇ ਵੀ ਹਾਂ, ਪਰ ਵਿਗਿਆਨ ਨੂੰ ਅਸੀਂ ਜ਼ਿੰਦਗੀ ਦੇ ਵਿੱਚ ਲਾਗੂ ਨਹੀਂ ਕੀਤਾ। ਵਿਗਿਆਨ ਨੂੰ ਜ਼ਿੰਦਗੀ ਲਾਗੂ ਨਾ ਕਰਨ ਦਾ ਨੁਕਸਾਨ ਸਾਡੇ ਕੀ ਹੈ ਕਿ ਇੱਕ ਅਨਪੜ੍ਹ ਬਾਬੇ, ਅਨਪੜ੍ਹ ਤਾਂਤਰਿਕ, ਅਨਪੜ੍ਹ ਚੇਲੇ ਸਾਡੇ ਐਜੂਕੇਟਡ ਲੋਕਾਂ ਨੂੰ ਮੂਰਖ ਬਣਾ ਕੇ ਉਹਨਾਂ ਦੀਆਂ ਜੇਬਾਂ ਖਾਲੀ ਕਰ ਰਹੇ, ਉਹਨਾਂ ਦਾ ਆਰਥਿਕ, ਮਾਨਸਿਕ ਤੇ ਹੋਰ ਕਈ ਪ੍ਰਕਾਰ ਦਾ ਸ਼ੋਸ਼ਣ ਕਰ ਰਹੇ ਆ। ਅੱਜ ਜਿਹੜੀ ਵਿਗਿਆਨ ਦੀ ਗੱਲ ਕਰਦੇ ਆ, ਅੱਜ ਮੈਂ ਜੋ ਟ੍ਰਿਕ ਜਿਹੜਾ ਤੁਹਾਨੂੰ ਮੈਂ ਕਰਕੇ ਦਿਖਾਊਂਗਾ, ਤੇ ਅਕਸਰ ਹੀ ਮੈਂ ਲੰਮੇ ਸਮੇਂ ਤੋਂ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਜਾਂਦਾ ਹੈਗਾ ਤੇ ਹਰੇਕ ਥਾਂ ਮੈਂ ਕਰਕੇ ਦਿਖਾਉਣਾ। ਹੁਣ ਇਸ ਚੀਜ਼ ਬਾਰੇ ਇੱਕ ਸਾਇੰਸ ਅਧਿਆਪਕ ਨੂੰ, ਇੱਕ ਸਾਇੰਸ ਟੀਚਰ ਨੂੰ ਨਹੀਂ ਪਤਾ ਵੀ ਕਿਵੇਂ ਹੋ ਗਿਆ, ਪਰ ਇੱਕ ਉਸ ਅਨਪੜ੍ਹ ਬਾਬੇ ਨੂੰ ਪਤਾ ਜਿਹੜਾ ਕਦੇ ਸਕੂਲ ਦਾ ਮੂੰਹ ਨਹੀਂ ਦੇਖਿਆ ਜਿਹਨੇ, ਔਰ ਉਹ ਇਹ ਟ੍ਰਿਕ ਕਰਕੇ ਸਾਡੇ ਲੋਕਾਂ ਨੂੰ ਮੂਰਖ ਬਣਾ ਜਾਂਦਾ।
ਜਿਵੇਂ ਆ ਤੁਸੀਂ ਵੇਖਿਆ, ਮੇਰੇ ਕੋਲੇ ਸ਼ਰਾਬ ਦੀ ਬੋਤਲ ਹੈ। ਇੱਕ ਬਹੁਤ ਪਹਿਲਾਂ ਤੁਸੀਂ ਵੇਖਿਆ ਹੋਣਾ, ਇੱਕ ਬਾਬਾ, ਇੱਕ ਤਾਂਤਰਿਕ ਹੈਗਾ, ਉਹ ਕੋਈ ਇੱਧਰ ਸਾਊਥ ਏਰੀਏ ਦਾ ਸੀ। ਉਹਨੇ ਇਸ ਸ਼ਰਾਬ ਨੂੰ ਪਾਣੀ 'ਚ ਬਦਲਿਆ ਸੀ। ਸ਼ਰਾਬ ਨੂੰ ਪਾਣੀ 'ਚ ਬਦਲ ਕੇ ਇੱਕ ਬਹੁਤ ਵੱਡਾ ਉਹ ਕਰਾਮਾਤੀ ਬਾਬਾ ਬਣ ਗਿਆ। ਲੱਖਾਂ ਲੋਕਾਂ ਦੀ ਭੀੜ ਉਹਦੇ ਮਗਰ ਲੱਗ ਗਈ, ਕਿਉਂਕਿ ਸਾਡਾ ਜਿਹੜਾ ਸਮਾਜ ਹੈ ਉਹ ਇੰਨਾ ਜ਼ਿਆਦਾ ਬਿਜੀ ਹੋ ਗਿਆ ਫੋਨਾਂ ਦੇ ਵਿੱਚ, ਰੀਲਾਂ ਦੇਖਣ ਦੇ ਵਿੱਚ, ਤੇ ਉਹ ਜਿਹੜੀਆਂ ਫੇਕ ਰੀਲਾਂ, ਫੇਕ ਜਿਹੜੀਆਂ ਚੀਜ਼ਾਂ ਨੇ, ਉਹਨਾਂ ਨੂੰ ਇਸ ਚੀਜ਼ ਦੀ ਸਮਝ ਨਹੀਂ ਲੱਗਦੀ ਵੀ ਅਸੀਂ ਕੀ ਦੇਖ ਰਹੇ ਹਾਂ, ਕੀ ਕਰ ਰਹੇ ਹਾਂ। ਤਾਂ ਉਹਦਾ ਫਾਇਦਾ ਉਸ ਬਾਬੇ ਨੇ ਪੂਰਾ ਪੂਰਾ ਉਠਾਇਆ। ਕਿਸੇ ਨੇ ਮੇਰੇ ਕੋਲੇ ਵੀਡੀਓ ਭੇਜਤੀ, ਮੇਰਾ ਵੀ ਇੱਕ ਛੋਟਾ ਜਿਹਾ Sony Budhlada TV ਨਾਂ ਦੇ ਚੈਨਲ ਚੱਲਦਾ ਹੈ। ਕਿਸੇ ਨੇ ਮੈਨੂੰ ਵੀਡੀਓ ਭੇਜਤੀ ਵੀ ਆਹ ਬਾਬਾ ਜਿਹੜਾ ਹੈਗਾ ਸ਼ਰਾਬ ਨੂੰ ਪਾਣੀ 'ਚ ਕਨਵਰਟ ਕਰ ਰਿਹਾ ਹੈ, ਇਹਦੇ ਪਿੱਛੇ ਕੀ ਵਿਗਿਆਨ ਕੰਮ ਕਰਦਾ, ਕੀ ਇਹ ਚਮਤਕਾਰ ਹੈ, ਕੀ ਹੈ? ਵੀਡੀਓ ਮੇਰੇ ਕੋਲੇ ਆ ਗਈ। ਮੈਂ ਫਿਰ ਉਸ ਬਾਬੇ ਵਾਲਾ ਜਿਹੜਾ ਟ੍ਰਿਕ ਸੀਗਾ ਉਹ ਕੀਤਾ। ਇਸ ਤਰ੍ਹਾਂ ਕਰਕੇ ਸ਼ਰਾਬ ਜਿਹੜੀ ਸੀਗੀ ਉਹ ਬਾਬੇ ਦੇ ਇਸ ਤਰ੍ਹਾਂ ਗਲਾਸ 'ਚ ਪਾਈ ਹੁੰਦੀ ਹੈ। ਉਹ ਬਾਬਾ ਕੀ ਕਰਦਾ ਹੈ? ਬਹੁਤ ਸਾਰੇ, ਕਿਉਂਕਿ ਮੇਰੇ ਨਾ ਤਕਰੀਬਨ ਜਿੰਨੇ ਵੀ ਪੰਜਾਬੀ ਦੇ ਚੈਨਲ ਨੇ, ਟੀਵੀ ਚੈਨਲ ਨੇ, ਸਭ ਦੇ ਉੱਤੇ ਮੇਰੀ ਇੰਟਰਵਿਊ ਹੁੰਦੀ ਹੈ ਔਰ ਸਭ ਦੇ ਉੱਤੇ ਮੈਂ ਇਹ ਚੀਜ਼ਾਂ ਦਿਖਾਉਣਾ ਹੈਗਾ ਕਰਕੇ। ਕਿਸੇ ਬੱਚੇ ਨੇ ਦੇਖੀ ਹੋ ਸਕਦੀ ਹੈ, ਬੋਲਿਓ ਨਾ, ਬਾਅਦ 'ਚ ਮੈਂ ਤੁਹਾਨੂੰ ਜਿਹੜਾ ਹੈਗਾ ਉਹ ਕਰਕੇ ਦੱਸੂੰਗਾ, ਦਿਖਾਊਂਗਾ ਵੀ। ਉਹ ਬਾਬਾ ਕੀ ਕਰਦਾ ਹੈ ਫਿਰ? ਇਸ ਤਰ੍ਹਾਂ ਸ਼ਰਾਬ ਪਾ ਕੇ ਉਹਦੇ ਉੱਤੇ ਇਸ ਤਰ੍ਹਾਂ ਹੱਥ ਰੱਖ ਲੈਂਦਾ ਹੈ ਗਲਾਸ ਦੇ ਉੱਤੇ, ਇੱਕ ਹੱਥ ਉਹ ਇਸ ਤਰ੍ਹਾਂ ਥੱਲੇ ਰੱਖ ਲੈਂਦਾ, ਫਿਰ ਉਸ ਨੂੰ ਇਸ ਤਰ੍ਹਾਂ ਕਰਕੇ ਹਿਲਾਉਂਦਾ ਉਹ, ਥੋੜ੍ਹੀ ਦੇਰ ਤੱਕ ਇਸ ਤਰ੍ਹਾਂ ਹਿਲਾਈ ਜਾਂਦਾ ਹੈ। ਤੇ ਉਹ ਜਿਹੜੀ ਸ਼ਰਾਬ ਹੈਗੀ ਹੈ ਉਹ ਪਾਣੀ ਦੇ ਵਿੱਚ ਕਨਵਰਟ ਹੋ ਜਾਂਦੀ। ਹੁਣ ਬੱਚਿਓ, ਤੁਸੀਂ ਦੱਸੋ, ਇਹ ਸ਼ਰਾਬ ਨੂੰ ਪਾਣੀ 'ਚ ਬਦਲਣ ਦੇ ਨਾਲ ਇਹ ਚਮਤਕਾਰ ਹੈ? ਜਦੋਂ ਮੈਂ ਤੁਹਾਨੂੰ ਦੱਸਦਾ ਨਾ ਤਾਂ ਸਿਰ ਮਾਰਦਾ, ਨਹੀਂ ਤਾਂ ਚਮਤਕਾਰ ਹੀ ਲੱਗਣਾ ਸੀਗਾ। ਤੇ ਜੇ ਕਿਤੇ ਆਹੀ ਟ੍ਰਿਕ ਮੈਂ ਆਹ ਪੈਂਟ ਕੋਟ ਦੀ ਬਜਾਏ ਭਗਵਾਂ ਜਿਹਾ ਚੋਲਾ ਪਾ ਕੇ, ਦੋ ਕੁ ਪਾਈਆਂ ਹੁੰਦੀਆਂ ਮੇਰੇ ਗਲ 'ਚ ਮਾਲਾ, ਤੇ ਆ ਕੇ ਮੈਂ ਤੁਹਾਡੇ ਸਕੂਲ 'ਚ ਕਰ ਦਿੰਦਾ, ਸਾਰੇ ਅਧਿਆਪਕਾਂ ਨੇ 5-500 ਰੁਪਇਆ ਮੈਨੂੰ ਮੱਥਾ ਟੇਕ ਦੇਣਾ ਸੀ, ਬਾਬਾ ਬੜਾ ਪਹੁੰਚਿਆ ਹੋਇਆ ਕਰਨੀ ਵਾਲਾ, ਬੜਾ ਚਮਤਕਾਰੀ ਹੈ।
ਨਹੀਂ ਬੇਟਾ, ਇਹ ਕੋਈ ਚਮਤਕਾਰ ਨਹੀਂ ਹੈ, ਇਹਦੇ ਪਿੱਛੇ ਲੌਜਿਕ ਵੀ ਦੱਸੋ। ਫਿਰ ਉਹਨਾਂ ਨੇ ਕੀ ਕੀਤਾ? ਉਸ ਬਾਬੇ ਨੇ, ਉਸ ਤਾਂਤਰਿਕ ਨੇ ਤਾਂ ਸ਼ਰਾਬ ਨੂੰ ਪਾਣੀ ਦੇ ਵਿੱਚ ਬਦਲਿਆ ਸੀਗਾ। ਮੈਂ ਫਿਰ ਇੱਕ ਅਗਲਾ ਟ੍ਰਿਕ ਹੋਰ ਕਰਕੇ ਦਿਖਾਇਆ, ਉਹ ਤੋਂ ਵੀ ਐਡਵਾਂਸ। ਮੈਂ ਇਸ ਸ਼ਰਾਬ ਨੂੰ ਕੀ ਕੀਤਾ, ਇੱਕ ਗਲਾਸ ਦੇ ਵਿੱਚ ਪਾ ਕੇ ਮੈਂ ਵੀਡੀਓ ਪਾ ਕੇ ਬਣਾਤੀ। ਫਿਰ ਦੂਜੇ ਗਲਾਸ ਦੇ ਵਿੱਚ ਮੈਂ ਸ਼ਰਾਬ ਹੋਰ ਪਾਈ, ਉਹ ਸ਼ਰਾਬ ਦੁੱਧ ਬਣ ਗਈ। ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ, ਬੋਤਲ ਤੇ ਵੀ ਲਿਖਿਆ ਹੁੰਦਾ। ਕੋਈ ਵੀ ਨਸ਼ਾ ਕਰਨਾ ਮਾੜਾ ਹੈ, ਕਿਉਂਕਿ ਨਸ਼ੇ ਦਾ ਜਿਹੜਾ ਰਾਹ, ਜਿਹੜਾ ਨਸ਼ੇ ਨੂੰ ਲੱਗ ਗਿਆ, ਨਸ਼ੇ ਦਾ ਰਾਹ ਜਿਹੜਾ ਹੈਗਾ ਸਿਵਿਆਂ ਵੱਲ ਜਾਂਦਾ। ਜਿਹੜਾ ਬੰਦਾ ਨਸ਼ੇ ਕਰਨ ਲੱਗ ਗਿਆ, ਉਹ ਆਪਦੀ ਪੂਰੀ ਜ਼ਿੰਦਗੀ ਨਹੀਂ ਭੋਗ ਸਕਦਾ, ਆਪਣੀ ਉਮਰ ਤੋਂ ਪਹਿਲਾਂ ਹੀ ਇਸ ਦੁਨੀਆ ਤੋਂ ਚਲਿਆ ਜਾਂਦਾ। ਸੋ ਨਸ਼ੇ ਤੋਂ ਬੱਚਿਓ ਹਮੇਸ਼ਾ ਪਰਹੇਜ਼ ਕਰਨਾ ਹੈ, ਨਸ਼ੇ ਦੇ ਨੇੜੇ ਨਹੀਂ ਜਾਣਾ, ਕਿਉਂਕਿ ਕੋਈ ਵੀ ਨਸ਼ਾ ਹੈ, ਆਪਾਂ ਕਹਿੰਦੇ ਨਾ ਵੀ ਨਸ਼ਾ ਜਿਹੜਾ ਹੈਗਾ ਇਹ ਫਿਰ ਲੀਵਰ ਖਰਾਬ ਕਰ ਦਿੰਦਾ, ਗੁਰਦੇ ਖਰਾਬ ਕਰ ਦਿੰਦਾ। ਨਹੀਂ, ਸਭ ਤੋਂ ਪਹਿਲਾਂ ਨਸ਼ਾ ਕਿੱਥੇ ਅਸਰ ਕਰਦਾ? ਬ੍ਰੇਨ ਤੇ, ਦਿਮਾਗ ਤੇ। ਸੋ ਇਸ ਕਰਕੇ ਨਸ਼ਾ ਤੋਂ ਪਰਹੇਜ਼ ਰੱਖਣਾ ਹੈ, ਨਸ਼ਿਆਂ ਦੇ ਵਿੱਚ ਨਹੀਂ ਜਾਣਾ। ਤੇ ਇਹ ਚੀਜ਼ ਮੈਂ ਤੁਹਾਨੂੰ ਦੱਸੂੰਗਾ ਵੀ ਅਸਲ ਦੇ ਵਿੱਚ ਇਹ ਬਣਿਆ ਕਿਵੇਂ। ਹੁਣ ਇੱਥੇ ਸਵਾਲ ਕੀ ਖੜਾ ਹੁੰਦਾ ਹੈ? ਸਵਾਲ ਇਹ ਖੜਾ ਹੁੰਦਾ ਕਿ ਅਸੀਂ ਇੱਕੋ ਗੱਲ ਕਹਿਣਾ ਹੁੰਦਾ ਮੈਂ ਵੀ ਕੋਈ ਬੰਦਾ ਇਹ ਗੱਲ ਕਹਿੰਦਾ ਕਿ ਮੈਂ ਆਹ ਚਮਤਕਾਰ ਕਰਕੇ ਦਿਖਾਉਣਾ, ਮੈਂ ਸ਼ਰਾਬ ਨੂੰ ਪਾਣੀ 'ਚ ਬਦਲ ਕੇ ਦਿਖਾਉਣਾ ਹੈ, ਮੈਂ ਬਰਫ਼ ਦੇ ਉੱਤੇ ਦੁੱਧ ਉਬਾਲਦਾ, ਜਾਂ ਕੋਈ ਵੀ ਇੱਦਾਂ ਦਾ ਚਮਤਕਾਰ ਕਰਨ ਦਾ ਦਾਅਵਾ ਕਰਦਾ, ਇੱਕੋ ਕੰਮ ਕਰੋ। ਜੇਕਰ ਹੁਣ ਇੱਥੇ ਜੇ ਮੈਂ ਤੁਹਾਨੂੰ ਕਿਹਾ ਸੀ ਵੀ ਸ਼ਰਾਬ ਜਿਹੜੀ ਕਿ ਮੈਂ ਪਾਣੀ 'ਚ ਬਦਲੂੰਗਾ, ਤੁਹਾਡੇ ਸਾਹਮਣੇ ਸ਼ਰਾਬ ਰੱਖੀ ਹੈ, ਤੁਹਾਡੇ ਬੱਚਿਆਂ 'ਚੋਂ, ਅਧਿਆਪਕਾਂ 'ਚੋਂ ਕੋਈ ਵੀ ਉੱਠ ਕੇ ਮੈਨੂੰ ਕਹਿੰਦਾ, "ਸੋਨੀ ਸਾਹਿਬ, ਤੇਰਾ ਮਾੜਾ ਜਿਹਾ ਗਲਾਸ ਜਿਹਾ ਦਿਖਾਈ ਯਾਰ", ਪਤਾ ਲੱਗ ਜਾਣਾ ਸੀ ਵੀਡੀਓ, ਪਰਦਾਫਾਸ਼ ਹੋ ਜਾਣਾ ਸੀ। ਤਾਂ ਕੋਈ ਬੰਦਾ ਇਹੋ ਜਿਹਾ ਆਉਂਦਾ ਹੈਗਾ, ਉਹਦੇ 'ਚ ਉਹਦਾ ਝੋਲਾ, ਉਹਦਾ ਬੈਗ, ਉਹਦੇ ਕੱਪੜੇ, ਉਹਦੇ ਭਾਂਡੇ, ਜਿਹੜਾ ਚੀਜ਼ ਕਰਕੇ ਦਿਖਾਉਂਦਾ, ਉਹਦੀ ਤਲਾਸ਼ੀ ਲੈ ਲਓ, ਆਪੇ ਪਤਾ ਲੱਗ ਜੂ ਚਮਤਕਾਰ। ਕੋਈ ਚਮਤਕਾਰ ਨਹੀਂ ਹੁੰਦਾ ਗਾ। ਅਸੀਂ ਚਮਤਕਾਰ ਵਾਲਿਆਂ ਵਾਸਤੇ ਪੂਰੀ ਦੁਨੀਆ ਦੇ ਵਿੱਚ, ਪੂਰੀ ਦੁਨੀਆ ਲਈ 5 ਲੱਖ ਦਾ ਇਨਾਮ ਰੱਖਿਆ ਵੀ ਕੋਈ ਬੰਦਾ ਇਹ ਗੱਲ ਕਹਿ ਦੇ ਵੀ ਮੇਰੇ ਕੋਲ ਚਮਤਕਾਰ ਹੈਗੇ, ਕਰਕੇ ਦਿਖਾਉਣਾ, ਮੈਨੂੰ ਕਰਕੇ ਦਿਖਾ ਦੇ। ਤਰਕਸ਼ੀਲ ਸੋਸਾਇਟੀ ਵੱਲੋਂ ਅਸੀਂ 5 ਲੱਖ ਦਾ ਇਨਾਮ ਦੱਸਿਆ, ਰੱਖਿਆ ਹੈਗਾ, ਦੇਣ ਨੂੰ ਤਿਆਰ ਹੈ। ਇਹਦੇ ਪਿੱਛੇ ਸਾਇੰਸ ਹੈ, ਵਿਗਿਆਨ ਹੈ, ਕੰਮ ਕਰਦਾ ਹੈ। ਸੋ ਬਾਹਲਾ ਸਮਾਂ ਨਾ ਲੈਂਦੇ, ਕਿਉਂਕਿ ਮੈਂ ਅੱਗੇ ਇੱਕ ਹੋਰ ਸਕੂਲ 'ਚ ਹੋਰ ਵੀ ਜਾਣਾ ਹੈ। ਹੁਣ ਇਹਦੇ ਪਿੱਛੇ ਵਿਗਿਆਨ ਕੀ ਕੰਮ ਕਰਦਾ ਹੈ, ਇਹ ਤੁਹਾਨੂੰ ਐਂਡ ਤੇ ਜਾ ਕੇ ਮੈਂ ਦੱਸੂੰਗਾ। ਇੱਕ ਬੱਚਾ ਛੋਟਾ ਆ ਜਾਓ, ਹੋਰ ਥੋੜਾ ਮਨੋਰੰਜਨ ਵੀ ਕਰ ਦਈਏ ਤੁਹਾਡਾ। ਛੋਟਾ ਬੱਚਾ, ਬੇਟਾ ਤੂੰ ਆ ਜਾ, ਤੂੰ ਆ ਜਾ।
ਇੱਥੇ ਦੇਖ, ਇੱਧਰ ਆ ਜਾ, ਇੱਧਰ ਪਾਸੇ। ਆ ਮੇਰੇ ਕੋਲੇ ਦੁੱਧ ਹੈ ਤੇ ਅੱਜ ਤੁਹਾਨੂੰ ਸਾਰੇ ਬੱਚਿਆਂ ਨੂੰ, ਸਕੂਲ ਦੇ ਬੱਚਿਆਂ ਨੂੰ ਆਪਾਂ ਦੁੱਧ ਪਿਆ ਕੇ ਜਾਵਾਂਗੇ, ਠੀਕ ਹੈ? ਇਕੱਲੇ ਇਕੱਲੇ। ਲੈ ਬੇਟਾ, ਮੂੰਹ ਖੋਲ, ਮੂੰਹ ਖੋਲ। ਸ਼ਾਬਾਸ਼, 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 ਸ਼ਾਬਾਸ਼। ਲਓ ਜੀ, ਹੁਣ ਇਹ ਨਾ ਇੱਕ ਜਾਦੂ ਦੀ ਸ਼ੀਸ਼ੀ ਹੈ, ਕਰਾਮਾਤੀ ਸ਼ੀਸ਼ੀ ਹੈ ਇਹ। ਇਹ 'ਚ ਦੁੱਧ ਖਤਮ ਹੀ ਨਹੀਂ ਹੁੰਦਾਗਾ। ਹੁਣ ਆਪਾਂ ਇਹਨੂੰ ਦੁੱਧ ਪਿਆਤਾ, ਹੁਣ ਆਪਾਂ ਕੀ ਕਰਨਾ ਹੈਗਾ? ਲੈ ਜਾ ਬੇਟਾ। ਲਓ ਜੀ, ਇਹ ਫੇਰ ਭਰ ਗਈ, ਹੋਰ ਪੀ ਲੈ।
ਉਹ ਤੋਂ ਵਿਚਾਰੇ ਤੋਂ ਪੁੱਛਦਾ ਲਓ ਗਿਆ, ਤੂੰ ਪੀਂਦਾ ਵੀ ਆ?
ਲਓ ਜੀ, ਇਹ ਖਤਮ ਨਹੀਂ, ਸਾਰੇ ਬੱਚਿਆਂ ਨੂੰ ਆਪਾਂ ਦੁੱਧ ਪਿਆਇਆ। ਹੁਣ ਇਹਦੇ ਕੰਨ ਨੂੰ ਲਾ ਲਓ, ਇਹਦੇ ਮੱਥੇ 'ਚ ਲਾ ਲਓ, ਇਹ ਗਿੱਚੀ 'ਚ ਲਾ ਲਓ, ਕਿਤੇ ਲਾ ਲਓ, ਫਿਰ ਭਰ ਜਾਣੀ ਹੈ ਇਹ। ਹੁਣ ਆਪਾਂ ਦੋ ਤਿੰਨ ਵਾਰੀ ਭਰ ਲਈ ਇਹ। ਅਸਲ 'ਚ ਕੀ ਹੁੰਦਾ ਹੈਗਾ ਨਾ, ਫਿਰ ਇਹ ਜਦੋਂ ਬਾਰ-ਬਾਰ ਆਪਾਂ ਇੱਕ ਬੱਚੇ ਨੂੰ ਦੁੱਧ ਪਿਆਈ ਜਾਂਦੇ ਆ, ਦੁੱਧ ਪਤਲਾ ਹੋ ਜਾਂਦਾ, ਇਹਦੇ ਮਲਾਈ ਆਉਣੋਂ ਹਟ ਜਾਂਦੀ ਹੈ। ਫਿਰ ਮਲਾਈ ਲਿਆਉਣ ਵਾਸਤੇ ਆਪਾਂ ਨੂੰ ਕੀ ਕਰਨਾ ਪੈਂਦਾ ਹੈ? ਲਓ ਜੀ, ਇਹ ਮਲਾਈ ਵਾਲਾ ਦੁੱਧ ਆ ਗਿਆ। ਕਿਹੜੇ ਬੱਚੇ ਨੇ ਪੀਣਾ? ਅਸਲ ਦੇ ਵਿੱਚ ਬੇਟਾ, ਇਹ ਜਿਹੜਾ ਕਹਿੰਦੇ ਨਾ ਵੀ ਬੰਗਾਲ ਦੇ ਵਿੱਚ ਕਾਲਾ ਜਾਦੂ ਹੈ, ਉੱਥੇ ਬੰਦਾ ਚਲਿਆ ਜਾਵੇ ਜੀ, ਉੱਥੇ ਉਹਨੂੰ ਤੋਤਾ ਬਣਾ ਕੇ, ਪੰਛੀ ਬਣਾ ਕੇ ਪਿੰਜਰੇ 'ਚ ਬੰਦ ਕਰ ਲੈਂਦੇ ਆ, ਕੈਦ ਕਰ ਲੈਂਦੇ। ਕੁਛ ਨਹੀਂ ਹੈ ਬੇਟਾ, ਬੰਗਾਲ ਦੇ ਵਿੱਚ ਕੋਈ ਕਾਲਾ ਪੀਲਾ ਜਾਦੂ ਨਹੀਂ। ਬੰਗਾਲ ਦੇ ਵਿੱਚ ਇਹ ਆਈਟਮਾਂ ਬਣਦੀਆਂ ਨੇ ਇਹ। ਜਿਵੇਂ ਸਾਡੇ ਇੱਧਰ ਕਾਰਖਾਨੇ ਲੱਗੇ, ਉੱਧਰ ਵੀ ਕਾਰਖਾਨੇ ਫੈਕਟਰੀਆਂ ਹੈਗੀਆਂ, ਉੱਥੇ ਆਈਟਮਾਂ ਬਣਦੀਆਂ ਨੇ। ਆਹ ਮੇਰੇ ਕੋਲ 5 ਸਾਲ ਤੋਂ ਹੈ, 5 ਸਾਲ ਦੁੱਧ ਥੋੜ੍ਹੀ ਰਹਿੰਦਾ ਹੈ। ਐਕਚੁਅਲੀ ਕੀ ਹੈਗਾ, ਇਹਦੇ ਵਿੱਚ ਗੈਸ ਹੈ, ਕੈਮੀਕਲ ਪਾ ਕੇ ਗੈਸ ਭਰੀ ਹੋਈ ਹੈ। ਜਦੋਂ ਇਹਨੂੰ ਐਂ ਕਰ ਦਿੰਦੇ ਆ, ਉਹ ਗੈਸ ਜਿਹੜੀ ਹੈਗੀ ਹੈ, ਸਾਰਾ ਦੁੱਧ ਇਹਦੇ ਚ ਚਲਾ ਗਿਆ, ਇੱਥੇ ਇਕੱਠਾ ਹੋ ਗਿਆ। ਜਦੋਂ ਇਹਨੂੰ ਸਿੱਧਾ ਕਰਾਂਗੇ, ਕੋਈ ਗੈਬੀ ਸ਼ਕਤੀ ਨਹੀਂ, ਕੋਈ ਚਮਤਕਾਰ ਨਹੀਂ। ਆਹ ਚੀਜ਼ ਹੈ, ਆਹ ਜਿਹੜੀ ਸ਼ਰਾਬ ਹੈ, ਅਸਲ ਦੇ ਵਿੱਚ ਇਹ ਸ਼ਰਾਬ ਨਹੀਂ ਹੈ, ਖਾਲੀ ਬੋਤਲ ਸ਼ਰਾਬ ਵਾਲੀ ਹੈ।
ਇਹਦੇ ਵਿੱਚ ਮੈਂ ਕੀ ਕੀਤਾ ਕਿ ਅਸੀਂ ਅੰਦਰ ਗੱਡੀ ਦੇ ਵਿੱਚ ਪਾਣੀ ਮੰਗਾ ਕੇ ਬੋਤਲ ਭਰ ਲਈ, ਇੱਕ ਢੱਕਣ ਇਹਦੇ ਵਿੱਚ ਬੀਟਾਡੀਨ ਦਾ ਪਾਤਾ। ਬੀਟਾਡੀਨ ਕਿਹੜੀ? ਜ਼ਖਮਾਂ ਨੂੰ ਸਾਫ਼ ਕਰਦੇ ਡਾਕਟਰ ਵਰਤਦੇ ਆ, ਮੈਡੀਕਲ ਸਾਇੰਸ ਹੈ, ਮੈਡੀਕਲ ਚੀਜ਼ ਹੈ ਉਹ, ਜ਼ਖਮ ਧੋਣ ਵਾਸਤੇ ਡਾਕਟਰ ਵਰਤਦਾ। ਉਹ ਥੋੜ੍ਹਾ ਜਿਹਾ ਪਾਤਾ, ਇਹਦਾ ਜਿਹੜਾ ਕਲਰ ਸੀਗਾ ਇਹ ਸ਼ਰਾਬ ਦਾ ਬਣ ਗਿਆ। ਆਹ ਜਦੋਂ ਮੈਂ ਕੀ ਕੀਤਾ, ਜਦੋਂ ਇਸ ਤਰ੍ਹਾਂ ਕਰਕੇ ਮੈਂ ਹੱਥ ਰੱਖਣ ਲੱਗਿਆ, ਆਹ ਵਿਟਾਮਿਨ ਸੀ ਦੀ ਗੋਲੀ ਹੈ ਜਿਹੜੀ ਕਿ ਬੱਚਿਆਂ ਨੂੰ ਦਿੱਤੀ ਜਾਂਦੀ ਹੈ, ਕਮਜ਼ੋਰ ਬਜ਼ੁਰਗਾਂ ਨੂੰ ਦਿੱਤੀ ਜਾਂਦੀ ਹੈ ਤਾਕਤ ਵਾਸਤੇ। ਇਹ ਵੀ ਮੈਡੀਕਲ ਹੈ। ਇਹ ਕੀ ਕੀਤਾ ਕਿ ਚੌਥਾ ਹਿੱਸਾ, ਆਹ ਚੌਥਾ ਹਿੱਸਾ ਮੇਰਾ ਇਹਦੇ ਕੋਲ ਪਿਆ ਹੈਗਾ, ਚੌਥਾ ਹਿੱਸਾ ਮੇਰਾ ਇੱਥੇ ਲੁਕੋਇਆ ਹੋਇਆ ਸੀਗਾ। ਜਦੋਂ ਮੈਂ ਹੱਥ ਰੱਖਿਆ ਤਾਂ ਟੁਕੜਾ ਸੀ ਇਹਦੇ ਵਿੱਚ ਛੱਡਤਾ। ਵਿੱਚ ਛੱਡ ਕੇ ਜਦੋਂ ਗਲਾਸ ਹਿਲਾਇਆ ਤਾਂ ਇਸ ਦਾ ਗੋਲੀ ਖੁਰੀ ਇਹਦੇ ਵਿੱਚ, ਤਾਂ ਗੋਲੀ ਦਾ ਜਿਹੜਾ ਰਿਐਕਸ਼ਨ ਸੀਗਾ ਉਹਨੇ ਇਹ ਬੀਟਾਡੀਨ ਦਾ ਰੰਗ ਉਡਾਤਾ, ਜਿਹੜੀ ਆਪਾਂ ਨੂੰ ਦਿਖਦੀ ਸੀ ਸ਼ਰਾਬ। ਹੁਣ ਓਰੀਜਨਲ ਸ਼ਰਾਬ ਚਾਹੇ ਉਸ ਬਾਬੇ ਨੇ ਜਿਹੜੇ ਨੇ ਪਾਣੀ ਬਣਾਇਆ ਸੀ ਉਹਨੂੰ ਫੜਾ ਦਿਓ, ਚਾਹੇ ਮੈਨੂੰ ਲਿਆ ਕੇ ਫੜਾ ਦਿਓ, ਨਹੀਂ ਰੰਗ ਬਦਲਦਾ। ਠੇਕੇ ਦੀ ਸ਼ਰਾਬ ਦਾ ਰੰਗ ਨਹੀਂ ਬਦਲਦਾ। ਹੁਣ ਇਹ ਦੋਨੇ ਚੀਜ਼ਾਂ ਮੈਡੀਕਲ ਦੀਆਂ ਨੇ। ਹੁਣ ਮੈਡੀਕਲ ਸਾਇੰਸ ਵਾਲਿਆਂ ਨੂੰ ਜਾਂ ਸਾਇੰਸ ਪੜ੍ਹਾਉਣ ਵਾਲੇ ਅਧਿਆਪਕਾਂ ਨੂੰ ਜਾਂ ਹੋਰਾਂ ਨੂੰ ਜਿਹੜਾ ਕਿੰਨਾ ਕੁ ਪਤਾ ਹੈ ਵੀ ਇਹ ਐਂ ਵੀ ਹੋ ਜਾਂਦਾ ਇਹ, ਪਰ ਨਹੀਂ, ਕਿਸੇ ਨੂੰ ਨਹੀਂ ਪਤਾ। ਲੇਕਿਨ ਉਸ ਅਨਪੜ੍ਹ ਬਾਬੇ ਨੂੰ ਪਤਾ ਤੇ ਅਨਪੜ੍ਹ ਬਾਬੇ ਨੇ ਟ੍ਰਿਕ ਦਿਖਾ ਕੇ ਉਹ ਕਰੋੜਾਂ ਲੋਕਾਂ ਨੂੰ ਮੂਰਖ ਬਣਾ ਗਿਆ ਤੇ ਲੱਖਾਂ ਕਰੋੜਾਂ ਲੋਕਾਂ ਦੀਆਂ ਜੇਬਾਂ ਖਾਲੀ ਕਰਾ ਦਿੱਤੀਆਂ। ਹੁਣ ਆਹ ਦੁੱਧ ਕਿਵੇਂ ਬਣਿਆ? ਇਹ ਦੁੱਧ ਵੀ ਇਸ ਕਰਕੇ ਬਣਿਆ ਕਿ ਇਸ ਗਲਾਸ ਦੇ ਥੱਲੇ ਥੋੜ੍ਹੀ ਜਿਹੀ ਮੈਂ ਡਟੋਲ ਪਾਤੀ ਸੀ। ਡਟੋਲ ਇਹ ਵੀ ਜ਼ਖਮਾਂ ਨੂੰ ਸਾਫ਼ ਕਰਨ ਦੇ ਉੱਤੇ ਕੰਮ ਆਉਂਦੀ ਹੈ। ਡਟੋਲ ਸਾਬਣ ਨਾਲ ਆਪਾਂ ਨਹਾਉਂਦੇ ਵੀ ਹੈ, ਡਟੋਲ ਲਿਕੁਇਡ ਵੀ ਹੁੰਦੀ ਹੈ। ਇਹਦਾ ਰੰਗ ਜਿਹੜਾ ਹੈਗਾ ਵਾਈਟ ਹੁੰਦਾ ਹਮੇਸ਼ਾ ਹੀ। ਤੁਸੀਂ ਕਿਸੇ ਵੀ ਚੀਜ਼ 'ਚ ਪਾਉਂਗੇ, ਚਾਹ ਪਾ ਦਿਓ ਉਹਦੇ ਵਿੱਚ, ਥੋੜ੍ਹੀ ਡਟੋਲ ਪਾ ਕੇ ਚਾਹ ਪਾ ਦਿਓ, ਉਹ ਵੀ ਵਾਈਟ ਹੋ ਜੂਗੀ। ਪਾਣੀ ਪਾ ਦਿਓ, ਉਹ ਵੀ ਵਾਈਟ ਹੋ ਜੂਗਾ। ਉਹਦਾ ਕਲਰ ਹੀ ਵਾਈਟ ਹੋਣਾ, ਮੈਂ ਇਹਦਾ ਬਣਾਤਾ। ਸੋ ਐਦੂੰ ਵੱਡਾ ਚਮਤਕਾਰ ਕਿਤੇ ਨਹੀਂ ਹੈ। ਚਮਤਕਾਰ ਸਿਰਫ ਵਿਗਿਆਨ ਦੇ ਵਿੱਚ ਹੈ, ਸਾਇੰਸ ਦੇ ਵਿੱਚ। ਤੇ ਸਾਡੇ ਲੋਕ ਜਿਹੜੇ ਹੈਗੇ ਆ ਉਹ ਇਸ ਨੂੰ ਮੰਨ ਲੈਂਦੇ ਵੀ ਹਾਂ ਵਾਕਈ ਚਮਤਕਾਰ ਹੈ। ਜਦੋਂ ਉਸ ਭੇਖ ਧਾਰ ਕੇ ਉਹੋ ਜਿਹੇ ਰੂਪ ਦੇ ਵਿੱਚ ਆ ਕੇ ਕੋਈ ਵੀ ਬਾਬਾ ਤਾਂਤਰਿਕ ਗਲਾਂ 'ਚ ਮਾਲਾ ਪਾ ਕੇ ਜੇ ਕੁਛ ਕਰਕੇ ਦਿਖਾ ਦਿੰਦਾ ਹੈ, ਤੇ ਫਿਰ ਸਾਡੇ ਜਿਹੜੇ ਪੜ੍ਹੇ ਲਿਖੇ ਲੋਕ ਨੇ, ਐਜੂਕੇਟਡ ਲੋਕ, ਭੀੜਾਂ ਬਣਾ ਕੇ ਫਿਰ ਜਿਹੜਾ ਉਹਦੇ ਮਗਰ ਤੁਰ ਪੈਂਦੇ ਆ ਤੇ ਲੱਖਾਂ ਰੁਪਈਆ ਜਿਹੜਾ ਗਾ ਆਪਦਾ ਬਰਬਾਦ ਕਰਦੇ ਆ। ਸੋ ਤਰਕਸ਼ੀਲ ਸੁਸਾਇਟੀ ਦਾ ਇਹੀ ਉਦੇਸ਼ ਹੈ ਕਿ ਇਹਨਾਂ ਵਹਿਮਾਂ ਭਰਮਾਂ ਤੋਂ ਸਾਸਾ ਨਿਕਲੋ, ਹਰ ਚੀਜ਼ ਦੀ ਪਰਖ ਪੜਤਾਲ ਕਰੋ।
ਪਰਖ ਪੜਤਾਲ ਕਰਕੇ ਚੀਜ਼ ਨੂੰ ਮੰਨੋ, ਯਕੀਨ ਕਰੋ, ਤਾਂ ਇਹਦੇ ਵਿੱਚ ਹੀ ਜਿਹੜਾ ਸਾਡੇ ਲੋਕਾਂ ਦਾ ਫਾਇਦਾ ਹੈ। ਔਰ ਇਸੇ ਦੇ ਵਿੱਚ ਹੀ ਜਿਹੜਾ ਤੁਸੀਂ ਆਪਣੀ ਖੂਨ ਪਸੀਨੇ ਦੀ ਕਮਾਈ ਹੈ, ਮੈਂ ਇਹੀ ਕਹਿੰਦਾ ਹੁੰਦਾ ਸੀ ਜਦੋਂ ਜਾਂਦੇ ਸੱਥਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾਂਦੇ ਹਾਂ, ਤਾਂ ਆਪਣੇ ਖੂਨ ਪਸੀਨੇ ਦੀ ਕਮਾਈ ਜਿਹੜੀ ਹੈਗੀ ਹੈ, ਉਹ ਆਪਦੇ ਘਰ ਪਰਿਵਾਰ ਬੱਚਿਆਂ ਤੇ ਲਾਓ। ਇਹਨਾਂ ਵਿਹਲੜੇ ਪਖੰਡੀਆਂ ਦੇ, ਇਹਨਾਂ ਬਾਬਿਆਂ ਦੇ, ਤਾਂਤਰਿਕਾਂ ਦੇ ਮਗਰ, ਕਿਉਂਕਿ ਕੁਛ ਨਹੀਂ ਇਹਨਾਂ ਕੋਲੇ, ਸਭ ਦਾ ਸਭ ਪਖੰਡ ਹੈ। ਤੇ ਜੇ ਫਿਰ ਵੀ ਕੋਈ ਕਹਿੰਦਾ ਕਿ ਸਾਡੇ ਕੋਲ ਚਮਤਕਾਰ ਹੈਗਾ, ਤਾਂ ਸਾਨੂੰ ਕਰਕੇ ਦਿਖਾ ਦਿਓ, ਅਸੀਂ 5 ਲੱਖ ਰੁਪਏ ਦੇਵਾਂਗੇ।